ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਇੱਕ ਵੱਡੇ ਅਫਸਰ ਨੂੰ ਸ਼ਾਮਲ ਕਰਾਉਣ ਜਾ ਰਹੀ ਹੈ। ਇੱਕ ਵੱਡਾ ਅਫਸਰ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਨ ਵਾਲਾ ਹੈ। ਇੱਕ ਸਾਬਕਾ ਪੁਲਿਸ ਅਫਸਰ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ। ਕਪੂਰਥਲਾ, ਜਲੰਧਰ ਵਰਗੇ ਅਹਿਮ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ SSP ਰਹਿ ਚੁੱਕੇ ਨੇ। ਹਰਵਿੰਦਰ ਸਿੰਘ ਡੱਲੀ ਉਹਨਾਂ ਦਾ ਨਾਂ ਹੈ। ਸਾਬਕਾ AIG ਨੇ ਜਿਹੜੇ ਹੁਣ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਨ ਵਾਲੇ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਸਾਬਕਾ AIG Harvinder Singh ਡੱਲੀ ਅੱਜ ਜਿਹੜਾ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ। ਭਾਜਪਾ ਦੇ ਵੱਲੋਂ ਉਹਨਾਂ ਨੂੰ ਜਿਹੜਾ ਪਾਰਟੀ 'ਚ ਸ਼ਾਮਲ ਕਰਵਾਇਆ ਜਾਵੇਗਾ। ਸੂਚਨਾ ਇਹ ਆ ਰਹੀ ਹੈ ਕਿ ਜਿਹੜਾ ਅੱਜ ਉਹ ਸ਼ਾਮਲ ਹੋਣਗੇ ਤੇ ਆਪਣੇ ਸਿਆਸੀ ਸਫ਼ਰ ਦੀ ਸ਼ੁਰੂਆਤ ਕਰ ਦੇਣਗੇ। ਡੱਲੀ BJP ਦੇ ਵਿੱਚ ਅੱਜ ਸ਼ਾਮਲ ਹੋ ਸਕਦੇ ਆ। ਤੁਹਾਨੂੰ ਦੱਸ ਦਈਏ ਕਿ ਡੱਲੀ ਜਲੰਧਰ, ਕਪੂਰਥਲਾ ਸਣੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਚੁੱਕੇ ਆ। ਦੁਆਬਾ ਇਲਾਕੇ ਦੇ ਅੰਦਰ ਡੱਲੀ ਦੀ ਆਪਣੀ ਇੱਕ ਪੈਠ ਦੱਸੀ ਜਾਂਦੀ ਹੈ। ਡੱਲੀ ਲੰਬੇ ਸਮੇਂ ਤੱਕ ਜਲੰਧਰ ਦੇ ਵਿੱਚ ਜਿਹੜਾ ADPC ਦੇ ਪਦ ਦੇ ਉੱਤੇ ਜਿਹੜਾ ਹੈ ਉਹ ਤੈਨਾਤ ਰਹੇ ਆ। ਡੱਲੀ ADCP ਦੇ ਅਹੁਦੇ ਤੇ ਤੈਨਾਤ ਰਹੇ ਆ ਜਲੰਧਰ ਦੇ ਅੰਦਰ ਲੰਬੇ ਸਮੇਂ ਤੱਕ। ਡੱਲੀ ਨੇ ਪੰਜਾਬ ਦੇ ਜਲੰਧਰ ਸ਼ਹਿਰ ਅਤੇ ਪੇਂਡੂ ਇਲਾਕਿਆਂ ਦੇ ਵਿੱਚ ਕਈ ਮਾਮਲਿਆਂ ਨੂੰ ਜਿਹੜਾ ਉਹ ਸੰਭਾਲਿਆ ਸੀ। ਡੱਲੀ ਆਖਰ ਆਪਣੀ PAP ਜਿਹੜਾ ਕਮਾਂਡਰ ਦੇ ਪਦ ਤੇ ਵੀ ਤੈਨਾਤ ਰਹੇ। ਉਸ ਤੋਂ ਬਾਅਦ ਉਹਨਾਂ ਨੂੰ SSP ਜਿਹੜਾ ਉਹ ਵੀ ਦਿੱਤਾ ਗਿਆ, ਅਹੁਦਾ ਵੀ ਦਿੱਤਾ ਗਿਆ। ਤਾਂ ਡੱਲੀ ਜਿਹੜੇ ਹੈ ਉਹ ਅੱਜ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ। ਸਾਬਕਾ AIG ਰਹੇ ਹੈ, AIG ਰਹੇ ਅਤੇ ਹੁਣ ਜਿਹੜਾ ਉਹਨਾਂ ਦੀ ਭਾਜਪਾ 'ਚ ਸ਼ਮੂਲੀਅਤ ਹੋਣ ਜਾ ਰਹੀ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਭਾਜਪਾ ਲਗਾਤਾਰ ਅਜਿਹੇ ਲੋਕਾਂ ਨੂੰ ਪਾਰਟੀ 'ਚ ਸ਼ਾਮਲ ਕਰਵਾ ਰਹੀ ਹੈ। ਇਸ ਤੋਂ ਪਹਿਲਾਂ ਇੱਕ ਜਿਹੜੇ ਅਕਾਲੀ ਪਰਿਵਾਰ ਦੇ ਨਾਲ ਸੰਬੰਧਿਤ, ਯਾਨੀ ਕਿ ਮਲੂਕਾ ਪਰਿਵਾਰ ਦੇ ਨਾਲ ਸੰਬੰਧਿਤ ਸਾਬਕਾ IAS ਅਫਸਰ ਨੇ ਜਿਹੜੇ ਪਰਮਪਾਲ ਕੌਰ ਹੁਰੀਂ ਮਲੂਕਾ, ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਾਇਆ ਗਿਆ। ਸ਼ਾਮਲ ਹੀ ਨਹੀਂ ਕਰਾਇਆ ਗਿਆ, ਉਹਨਾਂ ਨੂੰ ਬੀਬਾ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਮੈਦਾਨ 'ਚ ਵੀ ਉਤਾਰ ਦਿੱਤਾ ਗਿਆ। ਤਾਂ ਕੁੱਲ ਮਿਲਾ ਕੇ ਸਥਿਤੀ ਇਹ ਬਣਦੀ ਹੋਈ ਨਜ਼ਰ ਆ ਰਹੀ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਟੱਕਰ ਦੇਣ ਦੇ ਲਈ ਜਿਹੜਾ ਉਹ ਪਰਮਪਾਲ ਕੌਰ ਨੂੰ ਲਿਆਂਦਾ ਗਿਆ, ਹੁਣ ਅਫਸਰਾਂ ਨੂੰ ਲਿਆਂਦਾ ਜਾ ਰਿਹਾ। ਇਸ ਤੋਂ ਪਹਿਲਾਂ ਬੀਬਾ ਕਰਮਜੀਤ ਕੌਰ ਚੌਧਰੀ ਕਾਂਗਰਸ ਦੇ ਨਾਲ ਆਪਣਾ 100 ਸਾਲਾਂ ਦਾ ਨਾਤਾ ਤੋੜ ਕੇ ਭਾਜਪਾ 'ਚ ਜਾ ਚੁੱਕੇ ਹੈ। ਕੁੱਲ ਮਿਲਾ ਕੇ ਭਾਜਪਾ ਕਿਸੇ ਨੂੰ ਨਾ ਨਹੀਂ ਕਰ ਰਹੀ। ਜਿਹੜਾ ਭਾਜਪਾ 'ਚ ਜਾਣਾ ਚਾਹੁੰਦਾ ਉਹਦਾ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ ਜਾ ਰਿਹਾ, ਕੋਈ ਵੀ ਜਾ ਸਕਦਾ ਹੈ। ਜਿਹੜਾ ਇਸ ਤਰ੍ਹਾਂ ਦੀ ਸਥਿਤੀ ਇਸ ਸਮੇਂ ਭਾਜਪਾ ਦੇ ਅੰਦਰ ਬਣ ਚੁੱਕੀ ਹੈ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ, ਪੰਜਾਬ ਪੁਲਿਸ ਦੇ ਸਾਬਕਾ AIG Harvinder Singh ਡੱਲੀ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਆਪਣੇ ਜਿਹੜਾ ਸਿਆਸੀ ਸਫ਼ਰ ਦੀ ਸ਼ੁਰੂਆਤ ਕਰਨ ਜਾ ਰਹੇ ਆ। ਅੱਜ ਉਹ BJP ਦੇ ਵਿੱਚ ਸ਼ਾਮਲ ਹੋ ਸਕਦੇ ਆ ਤੇ ਉਹਨਾਂ ਦੀ ਸ਼ਮੂਲੀਅਤ ਤੋਂ ਬਾਅਦ ਉਹ ਆਪਣਾ ਰਾਜਨੀਤਿਕ ਸਫ਼ਰ ਸ਼ੁਰੂ ਕਰ ਲੈਣਗੇ। ਦੁਆਬੇ ਦੇ ਅੰਦਰ ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਠੀਕ ਠਾਕ ਪੈਠ ਹੈ। ਹਾਲਾਂਕਿ ਇੱਕ ਪੁਲਿਸ ਅਫਸਰ ਦੇ ਤੌਰ ਦੇ ਉੱਤੇ ਬੰਦੇ ਦੀ ਪੈਠ ਹੋਰ ਹੁੰਦੀ ਹੈ, ਇੱਕ ਸਿਆਸੀ ਵਰਕਰ ਦੇ ਤੌਰ ਦੇ ਉੱਤੇ ਬੰਦੇ ਦੀ ਪੈਠ ਹੋਰ ਹੁੰਦੀ ਹੈ। ਇਹਨਾਂ ਦੋਨਾਂ 'ਚ ਫਰਕ ਹੈ। ਜ਼ਰੂਰੀ ਨਹੀਂ ਕਿ ਜਿਹੜੀ ਤੁਹਾਡੀ ਅਫਸਰ ਵਾਲੀ ਪੈਠ ਹੈ ਉਹ ਤੁਹਾਨੂੰ ਸਿਆਸਤ 'ਚ ਕੰਮ ਦੇ ਜਾਵੇ। ਇਹ ਕੋਈ ਬਹੁਤਾ ਜ਼ਰੂਰੀ ਅੱਜ ਤੱਕ ਨਹੀਂ ਦੇਖਿਆ ਗਿਆ।